ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਣੇ ਘਰ ਤੁਹਾਨੂੰ ਪਤਾ ਵੀ ਲਵਲੀ ਹੁਣੀ ਆਏ ਹੋਏ ਸੀ ਤੇ ਰੌਣਕਾਂ ਲੱਗੀਆਂ ਹੋਈਆਂ, ਰੋਲਾ ਬਹੁਤ ਆ ਰਿਹਾ। ਦੇਖੋ, ਆ ਦੇਖ ਜਵਾਕ, ਹੁਣ ਮੈਂ ਤੁਹਾਨੂੰ ਕੀ ਵਿਖਾਵਾਂ। ਇੱਧਰ ਵੇਖੋ, ਇੱਧਰ ਇਹ ਜਵਾਕ ਨੇ ਨਾ ਗੰਦ ਪਾਇਆ ਪਿਆ ਸਾਡੇ ਨੇ, ਛੋਟੇ ਜਵਾਕ ਨੇ। ਦੇਖਿਓ, ਪਾਊਡਰ ਲਾਈ ਫਿਰਦੀ ਹੈ, ਲੈ ਉਹ ਤੇਰੀ। ਤੇ ਅੱਜ ਤੁਹਾਨੂੰ ਤੁਹਾਨੂੰ ਮੈਂ ਕਿਹਾ ਸੀਗਾ ਵੀ ਖੁਸ਼ਖਬਰੀ ਤੁਹਾਨੂੰ ਦੱਸਾਂਗੇ ਹੈ ਨਾ ਬਹੁਤ ਜਲਦੀ, ਤੇ ਅੱਜ ਮੈਂ ਉਹ ਦਿਨ ਆ ਗਿਆ ਤੇ ਅੱਜ ਮੈਂ ਤੁਹਾਨੂੰ ਉਹ ਖੁਸ਼ਖਬਰੀ ਦੱਸਣ ਜਾ ਰਿਹਾ। ਤੇ ਖੁਸ਼ਖਬਰੀ ਇਹ ਸੀ ਵੀ mani da ਹੋ ਗਿਆ ਸੀ rishta ਤੇ ਆਪਾਂ ਕੁੜੀ ਦੇਖਣ ਗਏ ਸੀ। ਉਹ ਮੈਂ ਹੁਣ ਇੱਥੇ ਅਟੈਚ ਕਰਦਾ, ਵੀਡੀਓ ਥੋੜੀ ਜੀ ਬਣਾਈ ਸੀ, ਜ਼ਿਆਦਾ ਨਹੀਂ ਸੀ ਬਣਾਈ ਹੈਗੀ ਹੈ ਨਾ, ਤੇ ਇਸ ਕਰਕੇ ਹੁਣ ਮੈਂ ਉਹ ਥੱਲੇ ਅਟੈਚ ਕਰ ਦਿੰਦਾ। ਤੇ ਹੁਣ ਸੌਰੀ, ਹੁਣ ਮੈਂ ਅਟੈਚ ਕਰਨਾ ਤੇ ਤੁਸੀਂ ਪਹਿਲਾਂ ਵੇਖੋ ਤੇ ਫਿਰ ਆਪਾਂ ਮਿਲਦੇ ਹਾਂ।
ਇੱਥੇ ਹੀ ਮੰਮਾ ਕੋਲ।
ਨੰਨੇ, ਇੱਧਰ ਆ ਜਾ ਬੇਟਾ।
ਮੰਮਾ ਕੋਲ ਆ ਜਾ।
ਕਾਪੀ ਦੀ ਬਣਾ।
ਉਹਨਾਂ ਦੀ ਗੱਡੀ 'ਚ ਬਹਿ ਗਏ ਨੇ।
ਹਾਂਜੀ, ਤੇ ਹੁਣ ਗੱਲਬਾਤ ਬੜੀ ਤਗੜੀ ਹੋ ਗਈ ਹੈ ਬਈ।
ਤੁਹਾਨੂੰ ਪਤਾ ਹੈਗਾ।
ਗੱਲ ਏਦਾਂ ਹੋ ਗਈ ਹੈ ਬਈ mani ਦਾ ਆਪਾਂ ਕਰਤਾ rishta, ਠੀਕ ਹੈ, ਪਰ ਇਹ ਵੀਡੀਓ ਜਿਹੜੀ ਹੈ ਇਹ ਆਪਾਂ ਹੱਲੇ ਨਹੀਂ ਪਾਵਾਂਗੇ, ਇਹ ਪਾਵਾਂਗੇ ਆਪਾਂ ਜਦੋਂ ਵਿਆਹ ਦੇ ਨੇੜੇ, ਠੀਕ ਹੈ।
ਵਿਆਹ ਦੇ ਨੇੜੇ ਪਾਵਾਂਗੇ।
ਤੇ ਆਪਾਂ ਹੁਣ rishta ਕਰਕੇ ਆਏ ਆ ਥੋੜਾ ਬਹੁਤਾ, ਠੀਕ ਹੈ, Roka ਕਰਕੇ ਆਏ ਆ ਛੋਟਾ ਮੋਟਾ, ਤੇ ਬਾਕੀ ਹਲੇ ਕਾਫੀ ਕੋਈ ਚੀਜ਼ਾਂ ਹਲੇ ਤਾਂ ਚੱਲਣੀਆਂ ਹਲੇ, ਬਸ ਯਾਨੀ ਕਿ ਦੇਖ ਦਿਖਾਈ ਹੋਈ ਸੀ ਤੇ Roka ਕਰ ਲਿਆ ਵਾ, ਠੀਕ ਹੈ ਜੀ। ਤੇ ਹੁਣ ਅਸੀਂ ਗੁਰਦੁਆਰਾ ਸਾਹਿਬ ਸੀਗੇ ਤੇ ਉੱਥੋਂ ਹੁਣ ਆਪਣਾ ਫੋਟੋ ਫੋਟੋ ਖਿਚਾ ਕੇ ਤੇ ਹੁਣ ਅਸੀਂ ਚੱਲੇ ਆਂ ਖਾਣ ਪੀਣ ਵਾਸਤੇ,
ਇੱਥੇ ਗੱਡੀ ਲੱਗਣੀ ਨਹੀਂ, ਪਿੱਛੇ ਲਾਣੀ ਪੈਣੀ ਆਪਾਂ ਨੂੰ। ਕਿੱਥੇ ਰੁਕਣ ਲੱਗੇ ਨੇ? ਬਿਹਾਰੀ ਲਾਲ ਉਹ ਜਿਹੜਾ
ਹਾਂ, ਚਾਹ ਪਾਣੀ ਪੀਣ ਲੱਗੇ।
ਚਾਹ ਪਾਣੀ ਪੀਣ ਵਾਸਤੇ ਚੱਲੇ ਆਂ। ਹਾਂਜੀ, ਤੇ ਬਹੁਤ ਵਧੀਆ ਖੁਸ਼ੀ ਦਾ ਦਿਨ ਅੱਜ ਤੇ ਹੁਣ
ਹਾਂਜੀ, ਬਹੁਤ ਖੁਸ਼ੀ ਦਾ ਹੈ।
ਤੇ ਸ਼ੁਕਰ ਨੇ ਗੱਡੀ ਬਚਾਈ ਹੈ।
ਬਹੁਤ ਖੁਸ਼ੀ ਦਾ ਦਿਨ ਹੈ ਤੇ ਹੁਣ ਬਸ ਚੱਲੇ ਆਂ ਅਸੀਂ ਹਨਾ, ਜਾ ਕੇ ਖਾਂਦੇ ਪੀਂਦੇ ਆ।
ਹਾਂ,
ਹੁਣ ਗੱਲ ਵੀ ਨਹੀਂ ਆ ਰਹੀ ਮੈਨੂੰ ਤੇ, ਹੋਰ ਕੀ।
ਤੇ ਵਧਾਈਆਂ ਸਾਰਿਆਂ ਨੂੰ, ਠੀਕ ਹੈ ਜੀ, ਸਾਰੇ ਪਰਿਵਾਰ, ਦੋਨਾਂ ਪਰਿਵਾਰਾਂ ਨੂੰ।
ਯਾਰ ਲਵਲੀ ਵਾਲੀ ਤੇ ਆਪਾਂ ਉਦੋਂ ਹੀ ਕਰਤਾ ਸੀ ਹਨਾ ਅਪਲੋਡ ਨਾਲ ਹੀ। ਵੇਖ ਲਓ।
ਹਾਂ,
ਫਿਰ ਉਹ ਤਾਂ ਸਾਰੇ ਨਾਲ ਹੀ ਸੀ ਨਾ।
ਉਹ ਫਿਰ ਉਦੋਂ ਉਦੋਂ ਫਿਰ ਐਦਾਂ ਸੀਗਾ, ਆਪਾਂ ਕਿਹੜਾ ਨਾਲ ਹੀ ਥੋੜੀ ਕਰਤਾ ਸੀ, ਮੈਂ ਕਿੰਨੇ ਦਿਨਾਂ ਬਾਅਦ ਕੀਤਾ ਸੀ ਜਾ ਕੇ Vlog ਅਪਲੋਡ।
ਹੂੰ, ਅੱਛਾ।
ਤੇ ਠੀਕ ਹੈ ਜੀ, ਬਾਕੀ ਹੁਣ ਜਾਂਦੇ ਆ, ਫਿਰ ਦੇਖਦੇ ਆ ਕੀ ਪ੍ਰੋਗਰਾਮ ਹੈ।
ਚੱਲ ਭਾਈ। ਐ ਟਵੰਟੀ ਐ ਟਵੰਟੀ।
ਹਾਂਜੀ, ਤੇ ਹੁਣ ਤੁਸੀਂ ਵੇਖ ਚੁੱਕੇ ਹੋ ਵੀ ਆਪਾਂ ਕੁੜੀ ਵੇਖਣ ਗਏ ਸੀ ਤੇ ਹਨਾ ਸਾਰਾ ਕੁਝ ਬਹੁਤ ਵਧੀਆ ਹੋ ਗਿਆ ਤੇ ਹਨਾ ਉਸ ਤੋਂ ਬਾਅਦ ਵੀ ਬੜਾ ਕੁਝ ਹੋਇਆ ਤੇ ਉਹ ਮੈਂ ਰਿਕਾਰਡ ਨਹੀਂ ਕੀਤਾ, ਤੇ ਬਾਕੀ ਸਾਰਾ ਕੁਝ ਬਹੁਤ ਵਧੀਆ। ਤੇ ਹੁਣ ਤਿਆਰੀਆਂ ਚੱਲ ਰਹੀਆਂ ਨੇ ਤੇ ਹੁਣ ਅਸੀਂ ਜਾ ਰਹੇ ਹਾਂ ਪਤਾ ਕਰਨ ਵਾਸਤੇ ਕੋਈ ਜਗ੍ਹਾ ਦਾ, ਜਿੱਦਾਂ ਕੋਈ ਅਰੇਂਜਮੈਂਟ ਜਗ੍ਹਾ ਦਾ, ਪੈਲੇਸ ਵਗੈਰਾ ਜਾਂ ਕੁਝ ਵੀ ਮਿਲ ਜੇ, ਕੋਈ ਕੋਈ ਬੈਂਕਟ ਹਾਲ ਮਿਲ ਜੇ ਜਾਂ ਕੋਈ ਉਹ ਕਮਿਊਨਿਟੀ ਹਾਲ ਮਿਲ ਜੇ, ਕੁਝ ਮਿਲ ਜੇ, ਕਿਉਂਕਿ ਆਪਾਂ ਪ੍ਰੋਗਰਾਮ ਕਰਨੇ ਆ, ਫਿਰ ਤੁਹਾਨੂੰ ਪਤਾ ਜਗ੍ਹਾ ਤਾਂ ਚਾਹੀਦੀ ਹੁੰਦੀ, ਬੰਦੇ ਬਹੁਤ ਹੁੰਦੇ ਆ, ਤੇ ਤਾਂ ਕਰਕੇ ਉਹਦਾ ਪਤਾ ਕਰਨ ਚੱਲੇ ਆ ਅੱਜ। ਤੇ ਲਵਲੀ ਹੁਣੀ ਆਏ ਤੇ ਲਵਲੀ ਵੀ ਨਾਲ ਹੀ ਚੱਲਾ ਤੇ ਮੰਨੀ ਚੱਲਾ ਤੇ ਡੈਡੀ, ਅਸੀਂ ਚਾਰੇ ਜਣੇ ਚੱਲੇ ਆ। ਤੇ ਫਿਰ ਆ ਕੇ ਤੇ ਆ ਕੇ ਆਪਾਂ ਜਾਣਾ ਮਾੜਾ ਮੋਟਾ ਸ਼ੋਪਿੰਗ ਜੀ ਕਰਨੀ ਥੋੜੀ ਬਹੁਤੀ ਛੋਟੀ ਮੋਟੀ, ਤੇ ਫਿਰ ਉਸ ਤੋਂ ਬਾਅਦ ਬੂਟੇ ਵੀ ਮੈਂ ਲੈ ਕੇ ਆਣੇ ਅੱਜ, ਕਿੰਨੇ ਸਾਰੇ ਕੰਮ ਨੇ ਅੱਜ, ਤੇ ਆਪਾਂ ਜਿੱਦਾਂ ਜਿੱਦਾਂ ਕਰਾਂਗੇ ਤੁਹਾਨੂੰ ਨਾਲ ਨਾਲ ਦੱਸਾਂਗੇ, ਠੀਕ ਹੈ ਜੀ। ਤੇ ਲਓ ਜੀ, ਹੁਣ ਮਨੀ ਨੂੰ ਤੁਸੀਂ ਦਿਓ ਵਧਾਈਆਂ। ਤੇ ਆਪਾਂ ਮਨੀ ਮੈਂ ਦੱਸਤਾ, reveal krta ਆਪਾਂ ਬਈ ਰਿਸ਼ਤਾ ਕਰਤਾ, ਠੀਕ ਹੈ।
ਚਲੋ ਵਧੀਆ ਗੱਲ ਹੈ ਫਿਰ।
ਤੇ ਤੁਸੀਂ ਫਟਾਫਟ ਇਹਨੂੰ ਵਧਾਈਆਂ ਦਿਓ ਕਮੈਂਟਾਂ ਦੇ ਵਿੱਚ।
ਰਿਸ਼ਤਾ ਕਰਤਾ ਹੈ।
ਉੱਦਾਂ ਤੇ ਤੁਸੀਂ ਕਮੈਂਟ ਕਰਨੇ ਨਹੀਂ, ਹੁਣ ਕਮੈਂਟ ਕਰ ਦਿਓ।
ਰੰਗ ਲਾਲ ਹੋ ਚੁੱਕਿਆ ਹੈ। ਬੰਦਾ ਦਾ ਰੰਗ ਹੁਣ ਲਾਲ ਹੋਣ ਲੱਗ ਗਿਆ ਹੈ।
ਹੋਰ ਕੀ ਹੈ, ਏਦਾਂ ਹੀ ਆ ਫਿਰ।
ਹੋਰ ਕੀ ਹੈ।
ਚਲੋ ਹਾਂਜੀ, ਇਹ ਸ਼ਨਾਈ ਰਿਜ਼ੋਰਟ, ਤੇ ਮੇਰੇ ਪੱਗ ਬਣਾਈ ਸੀ ਦੋ ਹਜ਼ਾਰ ਨੌ ਦੇ ਵਿੱਚ, ਉਦੋਂ ਆਪਾਂ ਇਹ ਬੁੱਕ ਕੀਤਾ। ਹੁਣ ਤਾਂ ਬਹੁਤ ਆਲੀਸ਼ਾਨ ਬਣਾਤਾ, ਉਦੋਂ ਥੋੜਾ ਜਿਹਾ ਟੀਨਾ ਟੂਨਾ ਵਾਲਾ ਹਿਸਾਬ ਦਾ ਵੀ ਵਧੀਆ ਸੀ ਉਦੋਂ ਵੀ, ਪਰ ਹੁਣ ਬਹੁਤ ਜ਼ਿਆਦਾ ਵਧੀਆ ਹੋ ਗਿਆ। ਹੁਣ ਅਸੀਂ ਆਏ ਸੀ ਗਮਲੇ ਲੈਣ ਵਾਸਤੇ, ਪੌਦੇ ਲੈਣ ਵਾਸਤੇ, ਤੇ ਮੈਂ ਵੀਡੀਓ ਬਣਾਉਣੀ ਫੇਰ ਭੁੱਲ ਗਿਆ। ਉਦਣ ਆਏ ਸੀ, ਉਦਣ ਕੱਲ ਆਏ ਸੀ, ਕੱਲ ਬੰਦ ਸੀ, ਤੇ ਅੱਜ ਹੁਣ ਦੁਬਾਰਾ ਆਏ ਆ ਤੇ ਹੁਣ ਲੈ ਚੱਲੇ ਆ, ਤੇ ਬਾਕੀ ਤੁਹਾਨੂੰ ਜਾ ਕੇ ਦਿਖਾਣਾ ਮੈਂ।
ਨੋ ਨੋ,
ਚਲੋ ਚਲੋ ਚਲੋ, ਇਹ ਕੀ ਹੋ ਰਿਹਾ? ਇਹ ਕਿਹੜਾ ਜਾਨਵਰ ਹੈ? ਕਿਹੜਾ
ਪਤਾ ਨਹੀਂ ਇਹ ਕਿਹੜਾ ਜਾਨਵਰ।
ਮੈਨੂੰ ਕਿਹੜਾ ਜਾਨਵਰ ਹੈ ਓਏ?
ਇਹ ਛੋਟਾ ਬੱਚਾ, ਮੈਂ ਵੱਡੀ ਬੱਚੀ।
ਤੈਨੂੰ ਛੋਟਾ ਬੱਚਾ ਕਹਿ ਰਹੀ ਹੈ।
ਵੈਸੇ ਹੀ ਖੇਡਦੀਆਂ ਪਈਆਂ ਸੀ।
ਗਮਲੇ ਲੈ ਕੇ ਆਏ ਸੀ।
ਵਧਾਈਆਂ।
ਹਾਂ, ਤੇ ਪੈਲੇਸ ਦਾ ਪਤਾ ਕਰਕੇ ਆਏ ਸੀਗੇ, ਤੇ ਹਲੇ ਦੇਖਦੇ ਆ, ਦੋ ਤਿੰਨ ਆਪਸ਼ਨਾਂ ਹੈਗੀਆਂ ਆਪਣੇ ਕੋਲ।
ਫਿਰ ਦੱਸਿਆ ਫਿਰ ਇਹਨਾਂ ਨੂੰ ਸਬਸਕ੍ਰਾਈਬਰਸ?
ਹਾਂ ਦੱਸਿਆ, ਪਰ ਹਾਂ ਸਬਸਕ੍ਰਾਈਬਰਸ ਨੂੰ ਦੱਸਿਆ, ਦੱਸਤਾ ਹੁਣ, ਪਰ
ਦੱਸ ਦੇਣਾ ਚਾਹੀਦਾ ਸੀ। ਬਹੁਤ ਵੱਡੀ ਗਲਤੀ ਨੇ ਤੁਹਾਨੂੰ ਛੁਪਾ ਕੇ ਰੱਖਿਆ ਸਾਰਿਆਂ ਤੋਂ।
ਯਾਰ ਉਹ ਸਾਰਿਆਂ ਤੋਂ ਫਿਰ ਛੁਪਾ ਕੇ ਰੱਖਣਾ ਹੀ ਪੈਣਾ।
ਕਮੈਂਟ ਕਰਕੇ ਦੱਸਿਓ।
ਚੱਲ ਕੋਈ ਗੱਲ ਨਹੀਂ, ਉਹ ਫਿਰ reveal ਤੇ ਕਰ ਹੀ ਦਿੱਤਾ।
ਹਾਂ, ਹੁਣ ਕੀਤਾ ਨਾ, ਹੁਣ ਕੀਤਾ, ਬਹੁਤ ਟਾਈਮ ਬਾਅਦ ਕੀਤਾ, ਦੱਸਿਆ ਤੁਹਾਨੂੰ ਬਹੁਤ ਟਾਈਮ ਬਾਅਦ ਸਾਰਿਆਂ ਨੂੰ।
ਬਹੁਤ ਟਾਈਮ, ਕਿੰਨਾ ਕੁ ਟਾਈਮ ਹੋ ਗਿਆ, ਬਹੁਤ ਟਾਈਮ ਬਾਅਦ।
ਬਾਕੀ ਸਾਰੇ ਰਿਸ਼ਤੇਦਾਰਾਂ ਨੂੰ ਪਤਾ ਸੀ, ਬਸ ਤੁਹਾਨੂੰ ਹੀ ਨਹੀਂ ਪਤਾ ਸੀ।
ਰਿਸ਼ਤੇਦਾਰੀ ਤੇ ਸਬਸਕ੍ਰਾਈਬਰ ਨੇ ਆਪਣੇ ਜ਼ਿਆਦਾ।
ਨਹੀਂ, ਹੋਰ ਵੀ ਹੈਗੇ ਨੇ, ਕਾਫੀ ਨੇ।
ਆਹੋ।
ਆ ਵੀ ਯਾਰ, ਮੈਂ ਪਾਣੀ ਦੇ ਦਾਂ।
ਪਾਣੀ ਦੇ ਯਾਰ, ਤੁਸੀਂ ਪਾਣੀ ਨਹੀਂ ਪੁੱਛਦੇ ਆਂਦੇ।
ਮੈਂ ਵੀ ਤਾਂ ਸਬਸਕ੍ਰਾਈਬਰ ਸਾਂ ਤੁਹਾਡਾ।
ਇਹ ਵੀ ਸਾਡਾ ਸਬਸਕ੍ਰਾਈਬਰ ਹੈ ਚੁੰਨੂ ਵੀ। ਨੰਨੂ ਸਿਰ ਧੋਤਾ ਪੁੱਤ? ਉਹਦੇ ਗਮਲੇ ਲੈ ਕੇ ਆਏ, ਪੌਦੇ ਹੋਰ ਲੈ ਕੇ ਆਏ ਉਹਦੇ।
ਦੇਖਿਆ?
ਦੇਖਿਆ?
ਯਾਰ ਚਲੋ ਫਿਰ ਆਪਾਂ ਇਹਨਾਂ ਨੂੰ
ਪਾਪਾ, ਮੈਂ ਸੋਚਦੀ ਵੀ ਆ ਕਦੋਂ ਦੀ ਸੌਂਦੇ ਵੱਲ
ਆਹ ਦੇਖ। ਤਿੰਨ ਗਮਲੇ, ਤੀਜਾ ਗਮਲਾ ਕਿੱਥੇ ਹੈ? ਇੱਕ ਗਮਲਾ ਹੋਰ ਲੈ ਕੇ ਆਏ ਆ। ਇਹ ਰਾਤ ਦੀ ਰਾਣੀ ਲੈ ਕੇ ਆਏ ਆ, ਇੱਕ ਇਹ ਫੁੱਲਾਂ ਵਾਲਾ।
ਇਹ ਵਾਲੀ ਰਾਤ ਦੀ ਰਾਣੀ?
ਨਹੀਂ ਨਹੀਂ, ਉਹ ਦੂਜੀ ਰਾਤ ਦੀ ਰਾਣੀ, ਉਹ ਖੁਸ਼ਬੂ ਮਾਰੇਗੀ, ਇਹਦੇ ਫੁੱਲ ਆਣਗੇ ਨਾ ਜਦੋਂ।
ਰਾਤ ਨੂੰ ਵੀ ਆਣਗੇ।
ਪੱਤਿਆਂ ਪੱਤਿਆਂ 'ਚ ਤੇ ਆਣਗੇ।
ਓਏ ਯਾਰ, ਫੁੱਲ ਆਣਗੇ, ਖੁਸ਼ਬੂ ਆਇਆ ਕਰੇਗੀ ਫੇਰ।
ਤੇ ਇਹ ਵਾਲੇ ਕਿਹੜੇ?
ਇਹ ਤੇ ਵੈਸੇ ਹੀ ਫੁੱਲ ਨੇ ਸਜਾਵਟ ਵਾਸਤੇ। ਹਾਂ, ਛੱਤ ਤੇ ਹੀ, ਛੱਤ ਤੇ, ਛੱਤ ਤੇ ਹੀ, ਛੱਤ ਤੇ ਹੀ ਲਗਾਣੇ ਨੇ ਸਾਰੇ।
ਆਪਾਂ ਛੱਤ ਤੇ ਸਜਾਣਾ ਵਧੀਆ, ਉਹ ਮੈਟ ਵਿਛਾਣਾ ਹੈ ਇਹਨੂੰ ਉੱਪਰ। ਮੈਟ ਵਿਛਾ ਕੇ ਨਾ ਕੁਰਸੀਆਂ ਵਗੈਰਾ ਰੱਖਾਂਗੇ ਉੱਤੇ ਬੈਠਣ ਬੁੱਠਣ ਨੂੰ ਸਾਰਾ ਕੁਛ।
ਹਾਂ ਹਾਂ ਹਾਂ, ਸਹੀ ਗੱਲ ਹੈ। ਮਿੱਟੀ ਵੀ ਚਾਹੀਦੀ ਹੈ, ਮਿੱਟੀ ਲੈ ਕੇ ਆਣੀ ਹੈ ਯਾਰ।
ਬਾਕੀ ਸੋਚ ਰਹੇ ਹਾਂ, ਕਰਨਾ ਬਾਅਦ ਦੀ ਗੱਲ ਹੈ ਕਿ ਮੈਂ ਕਹਿਣਾ ਤੇ ਚਾਹੀਦਾ ਵੈਸੇ ਵੀ ਐ ਕਰਨਾ ਉਹ ਕਰਨਾ,
ਆਹੋ ਹਾਂ, ਤੇ ਹੁਣ ਬਸ ਇਹ ਆ ਵੀ ਅ, ਹੁਣ ਬਸ ਪ- ਤਿਆਰੀਆਂ ਚੱਲਦੀਆਂ ਹੁਣ ਪ੍ਰੋਗਰਾਮ ਵਿਆਹ ਦੀਆਂ, ਤਾਂ ਕਰਕੇ ਅਸੀਂ ਕਿਹਾ ਚੱਲ ਅੱਜ ਰਿਵੀਲ ਕਰ ਹੀ ਦਿੱਤਾ ਜਾਵੇ ਫਾਈਨਲੀ।
ਜੋਰਾਂ ਸ਼ੋਰਾਂ ਦੇ। ਲੈ ਲਓ ਭੋਜਨ।
ਹਾਂਜੀ, ਤੇ ਭਰਾ ਭਰਜਾਈ ਵਾਸਤੇ ਮਨਪ੍ਰੀਤ ਕੌਰ ਬਣਾ ਰਹੀ ਏ ਸੈਂਡਵਿਚਸ। ਵਾਲੀ ਮਛਰੀ ਫਿਰਦੀ ਸੀ ਮਨਪ੍ਰੀਤ ਦੋ ਤਿੰਨ ਦਿਨ,
ਹੁਣ ਜਾਣ ਦਾ ਟਾਈਮ ਆ ਗਿਆ, ਮੈਂ ਕਿਹਾ ਹੌਲੀ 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 ਹੋ ਗਈਆਂ।
ਹੁਣ ਫੇਰ ਮੂੰਹ ਬਣ ਜਾਣਾ। ਆਹੋ, ਕਾਕਾ ਸਾਡਾ ਵੀ ਉੱਠ ਗਿਆ ਓਏ। ਹੈਲੋ ਹੈਲੋ,
ਵੀ ਇਕੱਠੇ ਹੋ।
ਉਹ ਤੇਰੀ, ਅੱਛਾ ਚੱਲ ਕੋਈ ਗੱਲ। ਲਓ ਜੀ, ਮੇਰਾ ਬੋਰੀ ਬਿਸਤਰਾ ਬੰਨ ਲਿਆ ਤੇ ਹੁਣ ਚੱਲੇ ਨੇ।
ਸ਼ੀਸ਼ੀ ਚੁੱਕ ਲਓ ਪਹਿਲਾਂ, ਸਾਡੇ ਤਰ੍ਹਾਂ ਸ਼ੀਸ਼ੀ ਨਾ ਕਰ ਜਾ। ਅਸੀਂ ਜਿੱਥੇ ਜਾਂਦੇ ਸ਼ੀਸ਼ੀਆਂ ਦੇ।
ਚੱਲ ਹੁਣ ਫਿਰ ਦੀਵਾਲੀ ਤੇ ਆਵਾਂਗੇ ਹੁਣ।
ਹਾਏ ਪੀਲਾ।
ਇਹ ਹੋਰ ਹੋਰ
ਦੀਵਾਲੀ ਤੇ ਆ ਜਾਇਓ। ਅਸੀਂ ਆਵਾਂਗੇ ਫਿਰ ਹੁਣ ਸਿੱਧਾ ਵਿਆਹ ਤੇ।
ਨਹੀਂ ਆ ਜਾਣਗੇ।
ਹਾਂ, ਤੁਸੀਂ ਵਿਆਹ ਤੇ ਆਇਓ। ਆਹੋ, ਸਹੀ ਗੱਲ ਹੈ।
ਨਹੀਂ, ਫਿਰ ਦੀਵਾਲੀ ਤੇ ਆ ਕੇ ਜਿਹੜਾ ਕੋਈ ਸਾਈਆਂ ਸੂਈਆਂ ਦੇਣੀਆਂ ਨੇ ਦੇ ਆਉਣਗੇ ਨਾ।
ਹੁਣ ਤੁਸੀਂ ਸਿੱਧਾ ਵਿਆਹ ਤੇ ਆਇਓ।
ਨਹੀਂ, ਤੁਸੀਂ ਤੇ ਆਇਓ ਨਾ, ਤੁਸੀਂ ਵਿਆਹ ਨਾਲ ਆ ਜਾਇਓ।
ਅਸੀਂ ਤੇ ਆਵਾਂਗੇ ਜੀ।
ਆਹੋ, ਆਣਾ ਪੈਣਾ ਤੁਹਾਨੂੰ ਨਾਲੇ ਉਹਨਾਂ ਨੇ ਆਣਾ ਨਾ ਤੁਹਾਨੂੰ ਮੰਮੀ।
ਤੇ ਇੱਧਰ ਮਿੱਟੀ ਪਾਈ ਜਾ ਰਹੀ ਗਮਲਿਆਂ ਦੇ ਵਿੱਚ, ਤਿਆਰੀ ਹੋ ਰਹੀ ਬੂਟੇ ਲਾਉਣ ਦੀ ਆ। ਰਾਤ ਦੀ ਰਾਣੀ ਲੈ ਕੇ ਆਏ ਸੀਗੇ। ਆਹ ਕਾਫੀ ਵੱਡਾ ਪੌਦਾ, ਪਰ ਸੁੱਕਾ ਪਿਆ, ਇਹਨੂੰ ਪਾਣੀ ਦੀ ਲੋੜ ਹੈ।
ਇਹ ਨਾ ਛੱਡ ਦਿਓ ਆਪਣਾ।
ਪਾਣੀ ਡੈਡੀ ਪੀ ਗਿਆ ਪਾਣੀ, ਦੇਖ ਲਓ ਕਿੱਦਾਂ ਮੈਂ ਪਾਇਆ ਸੀ।
ਤੇ ਕੋਈ ਬਾਤ
ਉਹ ਹਾਂਜੀ ਹਾਂਜੀ, ਨਹੀਂ ਇਹਦੇ ਹੋ ਜਾਣਾ ਕੰਮ।
ਚੱਲ ਅੱਗੋਂ ਖਾਲੀ ਨਹੀਂ ਮਿਲਿਆ ਤੁਹਾਨੂੰ ਭਾਂਡਾ, ਭਰਿਆ ਭਾਂਡਾ ਮਿਲਿਆ ਕੋ।
ਆ ਜਾਓ ਤੁਸੀਂ, ਆਪਾਂ ਘਰੇ ਜਾ ਕੇ ਸਾਈ ਭਰਾ ਜਾਣੀ, ਬਸ ਹੋਰ ਕੁਝ ਨਹੀਂ ਹੈਗਾ। ਆਪਾਂ ਤੁਸੀਂ ਆ ਜਾਓ ਘਰੇ ਜਾ ਕੇ, ਆਪਾਂ ਸਾਈ ਭਰਾ ਜਾਣੀ।
ਮੈਂ ਕੋ ਭਰਿਆ ਭਾਂਡਾ ਮਿਲਿਆ ਤੁਹਾਨੂੰ।
ਹਲਵਾਈ ਤੇ ਮੂਵੀ ਵਾਲਾ ਪੱਕਾ ਹੈ।
ਹਾਂ, ਚਲੋ ਧਿਆਨ ਨਾਲ ਜਾਇਓ ਫਿਰ। ਹੈਂ,
ਇਹਨੂੰ ਫੜ ਲਓ, ਮੈਂ
ਹਲਵਾਈ ਮੂਵੀ ਤੇ ਉਹ ਵਾਲਾ।
ਕਰਨਾ।
ਬਾਏ ਕਰ ਦੋ, ਬਾਏ।
ਬਾਏ ਸੈਜੂ।
ਬਸ ਹੁਣ ਇਹਨੂੰ ਘਰ ਜਾਣ ਦੀ ਪਈ ਹੈ, ਹੁਣ ਦਿਲ ਨਹੀਂ ਲੱਗਣਾ ਇਹਦਾ।
ਹਾਂ,
ਇਹ ਭਾਈ ਖਾਣਾ ਛੱਡ ਛੱਡ ਕੇ ਭਈਆ ਇਹਨਾਂ ਦੇ ਜਨਾਨੀਆਂ ਨੂੰ ਉਹਨਾਂ ਨੂੰ ਇੰਨੀਆਂ ਗਾਲਾਂ ਕੱਢੀਆਂ।
ਬਾਏ ਬਾਏ। ਆ ਜਾ।
ਨੱਕਾ ਕਿਵੇਂ ਕਰਾਂਗੇ?
ਕਹਿੰਦੀ ਆਂਟੀ ਹਮ ਲੋਗ ਕਿਆ ਕरें। ਮੈਂ ਕਿਹਾ ਕੁੱਤਾ ਕਿਰਾਇਆ ਲੈਣਾ ਹੁੰਦਾ ਕੁੱਤੇ ਨੂੰ
ਨਹੀਂ ਆਣਾ।
ਪੀ ਗਿਆ ਸਾਰਾ ਹੀ, ਸਾਰਾ ਮਜ਼ਾ ਪੀ ਗਿਆ ਯਾਰ ਨੰਨੂ।
ਕਹੋ। ਵਿੱਚ ਮੇਰੀਆਂ ਗਾਲਾਂ ਆਉਂਦੀਆਂ।
ਆਹ ਦੇਖ ਲਓ ਹੁਣ ਇਹਨੇ ਨਾ ਹੁਣ ਮਾਜੇ ਦੀ ਬੋਤਲ ਪੀਤੀ ਏ ਤੇ ਹੁਣ ਵੇਖ ਲਓ ਇਹਦੇ ਹਾਲ। ਕਿੰਨੀ ਵਾਰੀ ਕਿਹਾ ਵੀ ਨਾ ਪੀਆ ਕਰ, ਨਾ ਪੀਆ ਕਰ, ਸਿਹਤ ਖਰਾਬ ਹੁੰਦੀ ਹੈ। ਸੁਣਨੀ ਹੈ ਹੀ ਨਹੀਂ ਇਹਨੇ ਕਿਸੇ ਦੀ ਵੀ। ਸਹੀ ਗੱਲ ਹੈ, ਅੱਜ ਕੱਲ੍ਹ ਬੱਚੇ ਨਾ ਬਹੁਤ ਜ਼ਿਆਦਾ ਢੀਠ ਨੇ, ਬਹੁਤ ਜ਼ਿਆਦਾ, ਜਿੰਨਾ ਮਰਜ਼ੀ ਸਮਝਾ ਲਓ ਬਸ।
ਓਕੇ,
ਤੇ ਜੇ ਕੋਈ ਬਾਹਰਲਾ ਦੇਖੇਗਾ, ਅਗਲਾ ਕਹੇਗਾ ਪਤਾ ਨਹੀਂ ਬੱਚੇ ਨੂੰ ਸਿਖਾਉਂਦੇ ਨਹੀਂ, ਸਮਝਾਉਂਦੇ ਨਹੀਂ। ਬੱਚੇ ਅੱਜ ਕੱਲ੍ਹ ਹੈ ਹੀ ਇੱਦਾਂ ਦੇ, ਜਿੰਨਾ ਮਰਜ਼ੀ ਮਾਰ ਲਓ, ਡਾਂਟ ਲਓ, ਜੋ ਮਰਜ਼ੀ ਕਰ ਲਓ, ਨਹੀਂ ਸੁਧਰਦੇ ਹੈਗੇ ਬੱਚੇ।
ਠੀਕ ਤੇ ਹੈ, ਠੀਕ ਤੇ ਹੈ। ਚਮਚਾ ਦੇ, ਦਵਾਈ ਦੇ, ਉਹ ਦੇ ਲੀਵਰ ਵਾਲੀ ਜਿਹੜੀ ਦਿੰਦੇ ਆ।
ਇਹ ਖਾਸ ਕਰਕੇ ਸਾਡਾ ਬੱਚਾ, ਇਹਨੂੰ ਜਿੰਨਾ ਮਨਾ ਕਰੋ ਵੀ ਆਹ ਚੀਜ਼ ਨਹੀਂ ਖਾਣੀ ਪੀਣੀ, ਉਹੀ ਖਾਣੀ ਪੀਣੀ ਹੈ, ਤੇ ਸਿਆਪਾ ਸਾਡੇ ਗਲ ਨੂੰ ਪੈ ਜਾਂਦਾ।
ਪਾਣੀ ਪੀ, ਸਿਆਪਾ, ਤੂੰ ਪੂਰੀ ਬੋਤਲ ਪੀ।
ਤੇ ਹੁਣ ਡੈਡੀ ਹੋਣੀ ਗਏ ਹੋਏ ਨੇ ਮਿੱਟੀ ਲੈਣ ਵਾਸਤੇ, ਕਿਉਂਕਿ ਮਿੱਟੀ ਅਸੀਂ ਪਿਛਲੀ ਵਾਰੀ ਲਿਆਂਦੀ ਸੀ, ਉਹ ਦੋ ਤਿੰਨ ਗਮਲਿਆਂ 'ਚ ਪਈ ਹੈ।
ਹੋਰ ਪੇਟ ਠੀਕ ਹੈ?
ਹੁਣ ਬਸ ਇੱਕ ਗਮਲੇ ਦੀ ਮਿੱਟੀ ਸੀ ਸਾਡੇ ਕੋਲ, ਉਹ ਵੀ ਐਦੀ ਅਧੂਰਾ ਹੀ ਰਹਿ ਗਿਆ।
ਪੇਟ ਠੀਕ ਹੈ?
ਤੇ ਮੈਂ ਤੁਹਾਨੂੰ ਦਿਖਾਉਣਾ ਥੋੜ੍ਹੀ ਦੇਰ 'ਚ।
ਲੱਗ ਗਿਆ ਪਤਾ।
ਤੇ ਹੁਣ ਦੋ ਅਸੀਂ ਹੁਣ ਪਿੰਡ ਜਾਵਾਂਗੇ ਨਾ, ਉੱਥੋਂ ਲੈ ਕੇ ਆਵਾਂਗੇ ਇਕੱਠੀ, ਦੋ ਕੁ ਬੋਰੀਆਂ ਲੈ ਆਵਾਂਗੇ ਵੀ ਮੇਰੇ ਹਿਸਾਬ ਨਾਲ ਦਸ ਪੰਦਰਾਂ ਗਮਲਿਆਂ ਦੀ ਮਿੱਟੀ ਅਸੀਂ ਲੈ ਕੇ ਆਉਣੀ ਹੈ।
ਸਿਰ ਝਾਕ ਪਾ ਤੇਲ ਚਸਾ ਪਾਈ ਫਿਰ ਲੈ ਮੈਨੂੰ ਮੈਂ ਚੇਲ ਹੱਥ ਪਾਈ ਤੇਲ,
ਹੁਣ ਪਿੰਡ ਜਾਣਾ ਇਸ ਵਾਰ, ਕਿਉਂਕਿ ਹਰ ਵਾਰੀ ਮਿੱਟੀ ਇਹ ਉੱਥੋਂ ਲੈ ਕੇ ਆਉਣੀ ਪੈਂਦੀ, ਫਿਰ ਚੰਗਾ ਜਿਹਾ ਨਹੀਂ ਲੱਗਦਾ ਹੈਗਾ, ਐਵੇਂ ਕੋਈ ਦੇਖੇਗਾ ਇਤਰਾਜ਼ ਕਰੇਗਾ।
ਹੱਥ ਪਾਈ ਤੇਲ ਚਸਾ ਚਸਾ ਨਾ ਚਸਾ ਨਹੀਂ ਨਹੀਂ ਨੀਂਦ ਆਈ
ਵੈਸੇ ਤਾਂ ਕੋਈ ਗੱਲ ਨਹੀਂ, ਵੈਸੇ ਤਾਂ ਓਪਨ ਹੀ ਹੈ, ਗਰਾਊਂਡ ਹੈ ਉੱਥੇ, ਤੇ ਉੱਥੋਂ ਮਿੱਟੀ ਲੈ ਆਈ ਦੀ ਹੈ, ਪਰ ਫਿਰ ਵੀ ਆਪਣੇ ਖੇਤਾਂ 'ਚੋਂ ਲੈ ਕੇ ਆਵਾਂਗੇ ਅਗਲੀ ਵਾਰੀ।
ਮਨੀ ਪਾਣੀ ਪਾਈ ਮੰਮੀ
ਤੇ ਆਹ ਵੇਖੋ ਜੀ ਨੰਨੂ ਦੀਆਂ ਅੱਖਾਂ, ਨੰਨੂ ਬਣੀ ਹੈ ਡੈਣ। ਇਹਨੂੰ ਕਰਕੇ ਵਹੀਂ
ਮੈਂ ਕੈਮਰਾ ਬੰਦ ਕਰ ਦੇਣਾ। ਫਿਰ ਆਖੀ ਹੋਈ ਕੈਮਰਾ ਬੰਦ ਕਰ ਦਿਆ। ਮੈਂ ਕੈਮਰਾ ਬੰਦ ਕਰਤਾ ਨਾ, ਫੇਰ ਵੇਖੀ।
ਚੜੇਲ
ਸੁੱਟਣ ਲੱਗੀ ਸੀ ਫੋਨ ਤੂੰ।
ਮਨੀ, ਇਹ ਚੜੇਲ ਨਹੀਂ ਪਿਛਲੇ ਜਨਮ ਦੀ
ਚੜੇਲ ਹੀ ਹੈ, ਛੋਟੀ ਚੜੇਲ, ਛੋਟੀ ਚੜੇਲ ਹੈ ਨਾ।
ਕਿ ਵੱਡੀ ਹੈ?
ਹਾਂਜੀ, ਤੇ ਆਹ ਗਮਲੇ ਹੁਣ ਸਾਰੇ ਉੱਪਰ ਲਿਆ ਕੇ ਰੱਖਤੇ ਸੀ ਆਪਾਂ, ਆਹ ਦੇਖੋ। ਤੇ ਹੁਣ ਕਾਫੀ ਫੁੱਲ ਆ ਗਏ ਨੇ। ਵੈਸੇ ਇੱਥੇ ਗੁਲਾਬ ਦਾ ਫੁੱਲ ਆਇਆ, ਮੈਨੂੰ ਲੱਗਦਾ ਝਾੜ ਦਿੰਦੇ ਜਵਾਕ। ਆਹ ਦੇਖੋ ਸਾਰੇ ਮਤਲਬ ਬੂਟੇ ਇਹ ਚੱਲ ਪਏ ਆ, ਤੇ ਆਹ ਵੀ, ਤੇ ਇਹ ਵੀ ਹੁਣ ਹੌਲੀ ਹੌਲੀ ਵੱਡਾ ਹੋ ਹੀ ਰਿਹਾ। ਹੋਰ ਲਿਆਵਾਂਗੇ ਹੁਣ ਅਗਲੇ ਹਫਤੇ ਨਾ, ਇੱਕ ਦੋ ਹੋਰ ਗਮਲੇ ਲੈ ਕੇ ਆਵਾਂਗੇ ਤੇ ਆਪਾਂ ਇਹ ਭਰ ਦੇਣਾ ਛੱਤ ਆਪਣਾ। ਤੇ ਬਾਕੀ ਇਸ ਵਲੌਗ ਨੂੰ ਆਪਾਂ ਇੱਥੇ ਹੀ ਕਰਦੇ ਹਾਂ ਐਂਡ। ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ 'ਚ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਜੇ ਵਧੀਆ ਲੱਗੀ, ਠੀਕ ਹੈ ਜੀ। ਤੇ ਕਮੈਂਟ ਕਰਨਾ ਨਾ ਭੁੱਲਿਓ। ਸਤਿ ਸ਼੍ਰੀ ਅਕਾਲ ਜੀ।